ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਅੱਜ ਗੱਲ ਕਰਦੇ ਹਾਂ ਕਿ ਸਨਾਤਨ ਧਰਮ ਵਿੱਚ ਦੇਵੀ ਦੇਵਤਿਆਂ ਦੀ ਪੂਜਾ ਕਰਨ ਦੇ ਨਿਯਮ ਦੱਸੇ ਗਏ ਹਨ। ਹਿੰਦੂ ਮਾਨਤਾਵਾਂ ਅਨੁਸਾਰ ਇਹਨਾਂ ਨਿਯਮਾਂ ਦੀ ਪਾਲਣਾ ਕਰਨਾ ਪੂਜਾ ਦਾ ਫਲ ਸਾਨੂੰ ਮਿਲਦਾ ਹੈ। ਪੂਜਾ ਦੌਰਾਨ ਕੁਝ ਗਲਤੀਆਂ ਦੇਵੀ ਦੇਵਤਿਆਂ ਨੂੰ ਨਾਰਾਜ਼ ਕਰ ਸਕਦੀਆਂ ਹਨ ਤੇ ਵਿਅਕਤੀ ਦੀ ਜਾਨ ਖਤਰੇ ਵਿੱਚ ਪਾ ਸਕਦੀਆਂ ਹਨ। ਇਹਨਾਂ ਚੀਜ਼ਾਂ ਵਿੱਚੋਂ ਇੱਕ ਹੈ ਅਗਰਬੱਤੀ। ਅੱਜ ਭੋਪਾਲ ਨਿਵਾਸੀ ਜੋਤਸ਼ੀ ਅਤੇ ਵਾਸਤੂ ਸਲਾਹਕਾਰ ਪੰਡਤ ਹਿਤੇਂਦਰ ਕੁਮਾਰ ਸ਼ਰਮਾ ਨੂੰ ਸਾਨੂੰ ਪੂਜਾ ਦੇ ਦੌਰਾਨ ਧੂਫ ਅਤੇ ਅਗਰਬੱਤੀ ਨੂੰ ਜਲਾਉਣ ਦੇ ਕੁਝ ਨਿਯਮ ਦੱਸ ਰਹੇ ਹਨ। ਆਓ ਜਾਣਦੇ ਹਾਂ ਇਹਨਾਂ ਵਿੱਚੋਂ ਕਿਸ ਨੂੰ ਜਲਾਉਣਾ ਸ਼ੁਭ ਮੰਨਿਆ ਜਾਂਦਾ ਹੈ। ਹਿੰਦੂ ਧਰਮ ਗ੍ਰੰਥਾਂ ਵਿੱਚ ਪੂਜਾ ਦੌਰਾਨ ਅਗਰਬੱਤੀ ਦਾ ਕੋਈ ਜ਼ਿਕਰ ਨਹੀਂ ਹੈ। ਇਸ ਦੇ ਨਾਲ ਹੀ ਵਿਗਿਆਨਕ ਨਜ਼ਰੀਏ ਦੇ ਘਰ ਦੇ ਅੰਦਰ ਅਗਰਬੱਤੀ ਜਲਾਉਣਾ ਵੀ ਸਿਹਤ ਲਈ ਹਾਨੀਕਾਰਕ ਮੰਨਿਆ ਜਾਂਦਾ ਹੈ। ਅਗਰਬੱਤੀ ਦੀਆਂ ਚੋਟੀਆਂ ਬਹੁਤ ਸਾਰਾ ਧੂੰਆਂ ਛੱਡਦੀਆਂ ਹਨ, ਇਸ ਲਈ ਘਰ ਵਿੱਚ ਅਗਰਬੱਤੀ ਜਲਾਉਣ ਨਾਲ ਸਾਹ ਦੀ ਸਮੱਸਿਆ ਹੋ ਸਕਦੀ ਹੈ। ਇਸ ਤੋਂ ਇਲਾਵਾ ਅਗਰਬੱਤੀ ਬਣਾਉਣ ਵਿੱਚ ਬਾਂਸ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਹਿੰਦੂ ਧਰਮ ਵਿੱਚ ਪੂਜਾ ਦੌਰਾਨ ਬਾਂਸ ਨੂੰ ਜਲਾਉਣਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਪੂਜਾ ਦੌਰਾਨ ਅਗਰਬੱਤੀ ਨਹੀਂ ਜਲਾਉਣੀ ਚਾਹੀਦੀ। ਪੂਜਾ ਦੌਰਾਨ ਧੂਫ ਬਾਲਣ ਦੇ ਕਈ ਫਾਇਦੇ ਦੱਸੇ ਗਏ ਹਨ। ਅਜਿਹਾ ਮੰਨਿਆ ਜਾਂਦਾ ਹੈ ਕਿ ਪੂਜਾ ਦੇ ਦੌਰਾਨ ਹਰ ਰੋਜ਼ ਘਰ ਵਿੱਚ ਧੂਫ ਧੁਖਾਉਣ ਨਾਲ ਸੁੱਖ ਅਤੇ ਸ਼ਾਂਤੀ ਮਿਲਦੀ ਹੈ। ਘਰ ਦੇ ਮਾਹੌਲ ਵਿੱਚ ਸਕਾਰਾਤਮਕ ਊਰਜਾ ਵੱਧਦੀ ਹੈ ਅਤੇ ਘਰ ਦੇ ਅੰਦਰ ਧੂਫ ਜਲਾਉਣ ਨਾਲ ਘਰ ਦੇ ਵਾਸਤੂ ਨੁਕਸ ਦੂਰ ਹੋ ਜਾਂਦੇ ਹਨ। ਕਈ ਕਿਸਮਾਂ ਦੇ ਦਰੱਖਤਾਂ ਦੀ ਲੱਕੜ, ਸੰਖ, ਚੰਦਨ ਦੀ ਲੱਕੜ ਧੂਫ ਬਣਾਉਣ ਵਿੱਚ ਵਰਤੀ ਜਾਂਦੀ ਹੈ। ਇਹਨਾਂ ਦਾ ਸੰਬੰਧ ਵੱਖ-ਵੱਖ ਗ੍ਰਹਿਾਂ ਨਾਲ ਹੈ। ਘਰ ਵਿੱਚ ਧੂਫ ਜਲਾਉਣ ਨਾਲ ਗ੍ਰਹਿਾਂ ਨੂੰ ਸ਼ਾਂਤੀ ਮਿਲਦੀ ਹੈ ਤੇ ਗ੍ਰਹਿ ਦੋਸ਼ ਵੀ ਦੂਰ ਹੋ ਜਾਂਦੇ ਹਨ। ਅਗਰਬੱਤੀ ਬਾਲਣ ਦੇ ਨੁਕਸਾਨ। ਹਿੰਦੂ ਧਰਮ ਵਿੱਚ ਬਾਂਸ ਨੂੰ ਜਲਾਉਣਾ ਅਸ਼ੁਭ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਬਾਂਸ ਨੂੰ ਜਲਾਉਣ ਨਾਲ ਵੰਸ਼ਾਂ ਦੇ ਵਾਧੇ ਵਿੱਚ ਰੁਕਾਵਟ ਆਉਂਦੀ ਹੈ। ਅਗਰਬੱਤੀ ਬਣਾਉਣ ਵਿੱਚ ਬਾਂਸ ਦੀ ਵਰਤੋਂ ਕੀਤੀ ਜਾਂਦੀ ਹੈ, ਇਸ ਲਈ ਹਿੰਦੂ ਧਰਮ ਵਿੱਚ ਧੂਫ ਨੂੰ ਜਲਾਉਣਾ ਸਹੀ ਮੰਨਿਆ ਗਿਆ ਹੈ। ਜੋਤਸ਼ੀ ਸ਼ਾਸਤਰ ਦਾ ਮੰਨਣਾ ਹੈ ਕਿ ਘਰ ਵਿੱਚ ਬਾਂਸ ਜਲਾਉਣ ਨਾਲ ਪਿੱਤਰ ਦੋਸ਼ ਹੁੰਦਾ ਹੈ। ਹਿੰਦੂ ਧਰਮ ਗ੍ਰੰਥਾਂ ਅਨੁਸਾਰ ਅੰਤਿਮ ਸੰਸਕਾਰ ਵਿੱਚ ਬਾਂਸ ਦੀ ਵਰਤੋਂ ਕੀਤੀ ਜਾਂਦੀ ਹੈ। ਅੰਤਿਮ ਸੰਸਕਾਰ ਬਾਂਸ ਦੇ ਹੀ ਕੱਢਿਆ ਜਾਂਦਾ ਹੈ ਅਤੇ ਸੰਸਕਾਰ ਸਮੇਂ ਬਾਂਸ ਦੇ ਜ਼ਰੀਏ ਹੀ ਖੋਪੜੀ ਦਾ ਸੰਸਕਾਰ ਕੀਤਾ ਜਾਂਦਾ ਹੈ। ਇਸ ਲਈ ਬਾਂਸ ਨੂੰ ਸਾੜਨਾ ਅਸ਼ੁਭ ਮੰਨਿਆ ਜਾਂਦਾ ਹੈ। ਵਾਸਤੂ ਸ਼ਾਸਤਰ ਅਤੇ ਫੈਂਗ ਸ਼ੂਈ ਵਿੱਚ ਬਾਂਸ ਲਗਾਉਣ ਦੀ ਸਲਾਹ ਦਿੱਤੀ ਜਾਂਦੀ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਬਾਂਸ ਦਾ ਬੂਟਾ ਲਗਾਉਣ ਨਾਲ ਵਿਅਕਤੀ ਦੀ ਤਰੱਕੀ ਹੁੰਦੀ ਹੈ। ਵਾਸਤੂ ਸ਼ਾਸਤਰ ਅਤੇ ਫੈਂਗ ਸ਼ੂਈ ਵਿੱਚ ਬਾਂਸ ਲਗਾਉਣਾ ਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਜੇ ਬਾਂਸ ਨੂੰ ਸਾੜ ਦਿੱਤਾ ਜਾਵੇ ਤਾਂ ਇਹ ਬਦਕਿਸਮਤੀ ਨੂੰ ਵਧਾ ਸਕਦਾ ਹੈ।